ਚੈਨਲ ਡੇਲੀ ਖਬਰ ਪੰਜਾਬ ਵਿੱਚ ਪਿਆਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਤੁਸੀਂ ਵੇਖ ਰਹੇ ਹੋ ਲਾਈਵ ਤਸਵੀਰਾਂ, ਜਿੱਥੇ ਕਿ ਥਾਣਾ ਗੋਇੰਦਵਾਲ ਪੀੜਤ ਲੜਕੀ ਛੇ ਮਹੀਨੇ ਤੋਂ ਮੈਡਮ ਕੁਲਵਿੰਦਰ ਕੌਰ ਕੋਲੋਂ ਕਰ ਰਹੀ ਇਨਸਾਫ ਦੀ ਮੰਗ। ਪੀੜਤ ਲੜਕੀ ਲਵਪ੍ਰੀਤ ਕੌਰ ਵੱਲੋਂ ਦੱਸਿਆ ਗਿਆ ਕਿ ਗੁਰਜੀਤ ਸਿੰਘ ਲੜਕੇ ਨੇ ਵਿਆਹ ਦਾ ਝਾਂਸਾ ਦੇ ਕੇ ਮੈਨੂੰ ਪੰਜ ਸਾਲ ਰਿਲੇਸ਼ਨ ਵਿੱਚ ਰੱਖਿਆ ਹੈ। ਹੁਣ ਉਹ ਲੜਕਾ ਕਿਤੇ ਹੋਰ ਵਿਆਹ ਕਰਵਾ ਰਿਹਾ ਹੈ ਔਰ ਉਸ ਲੜਕੇ ਤੇ ਕੰਪਲੇਂਟ ਕੀਤੀ ਨੂੰ ਛੇ ਮਹੀਨੇ ਹੋ ਗਏ ਔਰ ਮੈਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦੀ ਹਾਂ ਕਿ ਮੈਨੂੰ ਜਲਦ ਤੋਂ ਜਲਦ ਇਨਸਾਫ ਦਿੱਤਾ ਜਾਵੇ। ਇਸ ਸਬੰਧ ਵਿੱਚ ਜਦੋਂ ਪੱਤਰਕਾਰਾਂ ਨੇ ਥਾਣਾ ਗੋਇੰਦਵਾਲ ਦੀ ਮੈਡਮ ਕੁਲਵਿੰਦਰ ਕੌਰ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਡਮ ਕੁਲਵਿੰਦਰ ਕੌਰ ਵੱਲੋਂ ਸਾਹਮਣੇ ਆਉਣ ਤੋਂ ਇਨਕਾਰ ਕੀਤਾ ਗਿਆ।
ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਲਵਪ੍ਰੀਤ ਕੌਰ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਤਾਂ ਮੇਰਾ ਮੁੰਡੇ ਨਾਲ ਪੰਜ ਸਾਲ ਤੋਂ ਰਿਲੇਸ਼ਨ ਸੀ। ਉਹਨੂੰ ਉਹਦਾ ਗੁਰਜੀਤ ਸਿੰਘ।
ਕੀ ਨਾਮ ਉਸਦਾ ਜੀ? ਕਿੱਥੋਂ ਦਾ ਰਹਿਣ ਵਾਲਾ?
ਜਹਾਂਗੀਰ ਪਿੰਡ ਕ- ਨਾਲ ਹੀ ਕਰਨੌਲੀਆਂ ਚ।
ਠੀਕ ਹੈ ਜੀ, ਕੀ ਗੱਲਬਾਤ ਹੋਈ?
ਗੱਲਬਾਤ ਪੰਜ ਸਾਲ ਹੋ ਗਏ, ਮੈਨੂੰ ਬਾਹਰ ਵੀ ਖੜਿਆ ਦੁਬਈ ਵੀ ਰੱਖਦਾ ਤਾਂ ਮਾਂ ਪਿਓ ਵੀ ਮਿਲਦਾ ਵਰਤਦਾ ਰਿਹਾ, ਵਿਆਹ ਦਾ ਲਾਰਾ ਲਾ ਛੱਡਿਆ ਵਾ ਵੀ ਮੈਂ ਦੁਬਈ ਵੀ ਖੜਿਆ ਆਪਣੇ ਪੈਸੇ ਲਾ ਕੇ, ਤੇ ਬਾਅਦ ਚ ਜਦੋਂ ਵਿਆਹ ਤੇ ਕਹਿੰਦੇ ਕਿ ਮੈਂ ਆਹ ਸਾਲ ਕਰਾਊ, ਹੁਣ ਕਰਾਊਂਗਾ। ਜਦੋਂ ਵਿਆਹ ਕਰਾਉਣ ਦਾ ਮੌਕਾ ਆਇਆ ਤੇ ਉਦੋਂ ਕਿਸੇ ਹੋਰ ਕੁੜੀ ਨਾਲ ਮੰਗਣੀ ਕਰਤੀ ਉਹਦੇ ਘਰਦਿਆਂ ਨੇ। ਤੇ ਮੈਨੂੰ ਪਤਾ ਲੱਗਾ ਸੀ ਤੇ ਫਿਰ ਮੈਂ ਇੱਥੇ ਗੋਇੰਦਵਾਲ ਸਾਹਿਬ ਆਈ ਆ। ਬਾਰਾਂ ਫਰਵਰੀ ਦੀ ਦਰਖਾਸਤ ਦਿੱਤੀ, ਮੈਨੂੰ ਛੇ ਸੱਤ ਮਹੀਨੇ ਹੋ ਚੱਲੇ ਤੇ ਧੱਕੇ ਖਾਂਦੀ ਨੂੰ। ਇਹਨਾਂ ਨੇ ਕੋਈ ਕਾਰਵਾਈ ਪੈਰਵਾਈ ਨਹੀਂ ਹਲੇ ਤੱਕ ਮੇਰੇ ਤੇ ਕੋਈ ਨਹੀਂ ਕੀਤੀ।
ਕਿਹੜੇ ਥਾਣੇ ਦਰਖਾਸਤ ਦਿੱਤੀ ਤੁਸੀਂ?
ਮੈਂ ਗੋਇੰਦਵਾਲ ਥਾਣੇ।
ਕੀ ਨਾਮ ਉਹਦਾ ਅਫਸਰ ਦਾ ਜੀ, ਜਿੰਨਾ ਕੋਲ ਦਰਖਾਸਤ ਚੱਲਦੀ ਤੁਹਾਡੀ?
ਅਫਸਰ ਏਐਸਆਈ ਮੈਡਮ ਕੁਲਵਿੰਦਰ ਕੌਰ ਕੋਵਾ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਤੁਸੀਂ ਮਿਲੇ, ਕੀ ਵਿਸ਼ਵਾਸ ਦਿੱਤਾ ਉਹਨਾਂ ਨੇ?
ਉਹਨਾਂ ਨੇ ਇਹੀ ਕਿਹਾ ਵਾ ਕਿ ਮੈਂ ਵੀ ਪ- ਤੋਂ ਭੇਜੇ ਹੋਏ ਆ ਪਰਵਾਨੇ ਨੋਟ ਤਿਆਰ ਕਰਾ ਕੇ ਤੇ ਵੇ ਕਰੂੰਗੀ ਵੀ ਵੇਖੋ ਕਿੰਨੇ ਦਿਨਾਂ ਦਾ ਟਾਈਮ। ਸਰ ਮੈਨੂੰ ਮੈਨੂੰ ਤੇ ਭਾਜੀ ਵਿਸ਼ਵਾਸ ਹੀ ਨਹੀਂ ਰਹਿ ਗਿਆ ਹੁਣ। ਮੈਨੂੰ ਅੱਠ ਮਹੀਨੇ ਹੋ ਗਏ ਆ, ਨਾ ਉਹਨਾਂ ਘਰੇ ਪੁਲਿਸ ਨੇ ਇੱਕ ਵੀ ਗੇੜਾ ਨਹੀਂ ਮਾਰਿਆ, ਨਾ ਉਹਦੇ ਪਰਿਵਾਰ ਨੂੰ ਚੱਕ ਕੇ ਲਿਆਂਦਾ, ਨਾ ਉਹਦੀ ਭੈਣ ਦਾ। ਸਾਰੇ ਪ੍ਰੂਫ ਦਿੱਤੇ ਏ ਟੂ ਜ਼ੈਡ ਤੇ ਮੈਂ ਇਹਨਾਂ ਨਾਲ ਗੱਲਾਂ ਵੀ ਕਰਦੀ ਰਹੀ, ਉਹਨਾਂ ਦੇ ਘਰ ਵੀ ਜਾਂਦੀ ਰਹੀ ਹਾਂ, ਉਹਦੀ ਭੈਣ ਦੇ ਘਰ ਵੀ ਰਹਿੰਦੀ ਰਹੀ, ਸਾਰਾ ਪਰਿਵਾਰ ਹੀ ਮੇਰੇ ਨਾਲ ਗੱਲਾਂ ਕਰਦੇ ਰਹੇ ਆ।
ਇਸ ਮਸਲੇ 'ਤੇ ਤੁਸੀਂ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਕੋਈ?
ਮੈਂ ਸਰ ਬੜਿਆਂ ਨਾਲ ਕੀਤੀ, ਪਰ ਮੈਂ ਹੁਣ ਹਾਰ ਕੇ ਵੇ ਤੁਸੀਂ ਭਾਜੀ ਨਾਲ ਹੀ ਉਦੋਂ ਦੇ ਤੁਹਾਨੂੰ ਮੈਂ ਉਦੋਂ ਵੀ ਕਿਹਾ ਸੀ ਕਿ ਇਹਨਾਂ ਨੇ ਨਹੀਂ ਕੋਈ ਗੱਲ ਕਰਨੀ, ਤੁਸੀਂ ਕਰੋ, ਕਿਉਂਕਿ ਜਿਹੜੀ ਮੰਗੇਤਰ ਨਾਲ ਮੰਗਿਆ ਹੁਣ ਵੀਰਵਾਰ ਦਾ ਇਹ ਘਰੇ ਆਇਆ ਵਾ, ਪੁਲਿਸ ਨੇ ਕੋਈ ਉਹ ਨਹੀਂ ਕੀਤੀ ਕਾਰਵਾਈ ਕਿ ਘਰੇ ਆਇਆ ਉਹਦਾ ਭਰਾ ਵੀ ਕਰੇ, ਕਿਉਂ ਨਹੀਂ ਉਹਨੂੰ ਚੁੱਕ ਕੇ ਲਿਆਉਂਦੇ?
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਤੁਸੀਂ?
ਮੰਗ ਮੈਂ ਇਹੀ ਕਰਦੀ ਹਾਂ, ਉਹਨੂੰ ਚੱਕ ਕੇ ਲਿਆਉਣ ਜਾਂ ਤੇ ਪਰਚਾ ਦਿੱਤਾ ਜਾਵੇ ਉਹਦੇ ਪਰਿਵਾਰ ਦੇ ਉੱਤੇ, ਇੱਕ ਮੇਰੇ ਨਾਲ ਧੋਖੇਧੜੀ ਕੀਤੀ, ਇੱਕ ਮੇਰੇ ਨਾਲ ਬਲਾਤਕਾਰ ਵਾਲਾ ਹਿਸਾਬ ਹੋ ਗਿਆ। ਮੈਨੂੰ ਲਾਰਾ ਲਾ ਕੇ ਵਿਆਹ ਦਾ ਯੂਜ਼ ਕਰਦਾ ਰਿਹਾ ਵਾ। ਨਹੀਂ ਤੇ ਅੱਜ ਕੱਲ੍ਹ ਦੀ ਕੋਈ ਕੁੜੀ ਚਾਹੁੰਦੀ ਆ ਕਿ ਮੇਰੇ ਨਾਲ ਇਹ ਕੁਛ ਹੋਵੇ?
ਕਿੰਨੀ ਦੇਰ ਤੋਂ ਮੈਡਮ ਜੀ ਉਹਨਾਂ ਤੋਂ ਰਹੇ?
ਮੇਰੇ ਨਾਲ ਪੰਜ ਸਾਲ ਤੋਂ ਰਹਿੰਦਾ ਪਿਆ ਵਾ।
ਠੀਕ ਹੈ।
ਲਾਸਟ ਸਿੱਧਣ ਮੈਂ ਸਾਰਾ ਆਈ ਇੱਥੇ, ਮੈਂ ਮੈਡੀਕਲ ਦੀ ਮੰਗ ਕੀਤੀ ਸੀ, ਇਹਨਾਂ ਨੇ ਮੇਰਾ ਮੈਡੀਕਲ ਨਹੀਂ ਕਰਾਇਆ।
ਕਿੰਨਾ ਦਾ ਰੋਕਿਆ ਗਿਆ ਮੈਡੀਕਲ ਤੋਂ ਜੀ?
ਮੈਡੀਕਲ ਇੱਕ ਇੱਥੇ ਪਰਮਜੀਤ ਸਰ ਸੀ, ਉਹਨਾਂ ਦੀ ਬਦਲੀ ਹੋ ਗਈ ਹੁਣ ਐਸਐਚਓ। ਉਹਨਾਂ ਨੇ ਮੇਰੇ ਫਾਦਰ ਨੂੰ ਇਹ ਵੀ ਧੱਕਾ ਮਾਰ ਕੇ ਕਿਹਾ ਸੀ ਕਿ ਇੱਥੇ ਕਿ ਕੁੜੀ ਵਾਲੇ ਬਾਹਰ ਜਾਓ। ਉਹਨਾਂ ਕੋਲ ਮੈਂ ਬੜੀ ਮੰਗ ਕੀਤੀ ਆ। ਮੈਂ ਫਿਰ ਡੀਐਸਪੀ ਸਾਹਿਬ ਨੂੰ ਵੀ ਜਾ ਕੇ ਕਿਹਾ ਸੀ ਕਿ ਮੇਰਾ ਮੈਡੀਕਲ ਕਰਾਇਆ ਜਾਵੇ। ਕਹਿੰਦੇ ਨਹੀਂ, ਤੁਸੀਂ ਸਹਿਮਤੀ ਨਾਲ। ਸਰ, ਸਹਿਮਤੀ ਨਾਲ ਤਾਂ ਮੈਂ ਤਾਂ ਹੀ ਰਹਿੰਦੀ ਆ ਜਦੋਂ ਮੈਨੂੰ ਵਿਆਹ ਦਾ ਸਾਰਾ ਟੱਬਰ ਹੀ ਮੇਰੇ ਨਾਲ ਗੱਲ ਕਰਦੇ ਕਿ ਵਿਆਹ ਹੀ ਤੇਰੇ ਨਾਲ ਕਰਨਾ ਵਾ।
ਜਦੋਂ ਮੈਡੀਕਲ ਤੋਂ ਤੁਹਾਨੂੰ ਰੋਕਿਆ, ਤੁਸੀਂ ਉੱਚ ਅਧਿਕਾਰੀਆਂ ਡੀਐਸਪੀ ਸਾਹਿਬ ਨਾਲ ਗੱਲਬਾਤ ਕੀਤੀ?
ਸਰ, ਮੈਂ ਗਈ ਸੀ, ਕਹਿੰਦੇ ਤੁਸੀਂ ਸਹਿਮਤੀ ਨਾਲ ਰਹਿੰਦੇ। ਮੈਂ ਕਿਹਾ ਮੇਰੀ ਸਹਿਮਤੀ ਕਾਹਦੀ? ਸਹਿਮਤੀ ਤਾਂ ਹੀ ਨਾ, ਵਿਆਹ ਦਾ ਲਾਰਾ ਲਾਉਂਦਾ ਰਿਹਾ ਤੇ ਫਿਰ ਸਹਿਮਤੀ ਹੁੰਦੀ ਆ। ਜੇ ਤੂੰ ਵਿਆਹ ਦਾ ਲਾਰਾ ਹੀ ਲਾਤਾ, ਬਾਕੀ ਕੀ ਰਹਿ ਗਿਆ ਫਿਰ? ਜਾਂ ਤੇ ਵਿਆਹ ਕਰਾਵੇ ਜਾਂ ਤੇ ਪਰਚਾ ਠੋਕ ਕੇ ਕੀਤਾ ਜਾਵੇ ਕਿ ਗਾਂਹ ਤੋਂ ਕਿਸੇ ਵੀ ਕੁੜੀ ਨਾਲ ਇਦਾਂ ਨਾ ਕਰੇ ਗਾਂਹ। ਮੈਨੂੰ ਮੇਰੇ ਮੈਨੂੰ ਮੇਰਾ ਇਨਸਾਫ ਚਾਹੀਦਾ, ਨਹੀਂ ਤੇ ਮੈਂ ਦੋ ਦਿਨ ਦਾ ਇਹਨਾਂ ਨੂੰ ਟਾਈਮ ਦਊਂਗੀ, ਨਹੀਂ ਤੇ ਫਿਰ ਮੇਰੇ ਜ਼ਿੰਮੇਵਾਰ ਇਹ ਹੋਣਗੇ। ਕੱਲ ਨੂੰ ਮੈਨੂੰ ਵੀ ਕੁਛ ਹੁੰਦਾ ਤੇ, ਕਿਉਂਕਿ ਹੁਣ ਕੁੜੀ ਦੇ ਘਰੇ ਵੀ ਦੋ ਦਿਨ ਰਹਿ ਕੇ ਆਇਆ ਏ, ਜਿੱਥੇ ਮੰਗਿਆ ਮੱਲੀਆਂ ਜੈਸਮੀਨ ਕੁੜੀ ਦੇ ਘਰੇ।
ਠੀਕ ਹੈ। ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਕੁੜੀ ਵਾਲਿਆਂ ਨਾਲ?
ਮੈਂ ਉਹਨਾਂ ਨੇ ਕੀਤੀ, ਉਹਨਾਂ ਨੇ ਜਵਾਬ ਦੇਤਾ ਸੀ ਰਿਸ਼ਤੇ ਦਾ। ਮੇਰੇ ਕੋਲ ਵੀ ਇੱਧਰ ਰਿਕਾਰਡਿੰਗਾਂ ਵੀ ਆ। ਹੁਣ ਉਹਦੀ ਮਾਂ ਤੇ ਕੁੜੀ ਕਹਿੰਦੀ ਆ ਕਿ ਅਸੀਂ ਕਰਨਾ ਕਰਨਾ, ਤੂੰ ਜਿੱਥੇ ਜ਼ੋਰ ਲੱਗਦਾ ਲਾ ਲਾ। ਸਾਰੇ ਐਮਐਲਏ ਵੀ ਸਾਡਾ ਵਾ, ਡੀਐਸਪੀ ਵੀ ਸਾਡੇ ਆ। ਉਹਨਾਂ ਨੇ ਮੈਨੂੰ ਇਹ ਕੀਤੀ। ਫਿਰ ਇਹਨਾਂ ਨੂੰ ਉਹਨਾਂ ਨੇ ਮੇਰੇ ਤੇ ਜੰਡਿਆਲੇ ਦਰਖਾਸਤ ਦਿੱਤੀ ਤੇ ਉੱਥੇ ਵੀ ਮੇਰੇ ਨਾਲ ਇਹਨਾਂ ਨੇ ਗਲਤ ਵਿਵਹਾਰ ਕੀਤਾ ਵਾ।
ਠੀਕ ਹੈ। ਪ੍ਰਧਾਨ ਜੀ, ਕੀ ਨਾਂ ਜੀ?
ਮੈਂ ਜੀ ਰਿਸ਼ੀ ਮੱਟੂ, ਅ, ਵਾਲਮੀਕ ਸਮਾਜ ਤੋਂ ਪ੍ਰਧਾਨ। ਇਹ ਅੱਜ ਮਸਲਾ ਅਸੀਂ ਗੋਇੰਦਵਾਲ ਸਾਹਿਬ ਵਿਖੇ ਆਏ ਆ ਲਵਪ੍ਰੀਤ ਕੁੜੀ ਦੇ ਨਾਲ ਜੀ। ਇਹਨੂੰ ਇੱਕ ਲੜਕਾ ਹੈਗਾ ਗੁਰਜੀਤ ਸਿੰਘ ਗੈਰੀ ਨਾਂ ਦਾ, ਜਿਹੜਾ ਇਹਨੂੰ ਪੰਜ ਸਾਲ ਵਿਆਹ ਦਾ ਲਾਰਾ ਲਾ ਕੇ ਯੂਜ਼ ਕਰਦਾ ਰਿਹਾ, ਇਹਦੇ ਨਾਲ ਗਲਤ ਅ, ਕਰਦਾ ਰਿਹਾ ਤੇ ਬਾਅਦ ਚ ਇਹਦੇ ਨਾਲ ਵਿਆਹ ਨਹੀਂ ਕਰਵਾਇਆ ਤੇ ਹੁਣ ਕਿਸੇ ਹੋਰ ਕੁੜੀ ਨਾਲ ਵਿਆਹ ਅ, ਕਰਵਾਉਣ ਲੱਗਾ ਸੀ। ਤੇ ਇਹਨੂੰ ਅੱਠ ਇਹਨੇ ਫਰਵਰੀ ਦੀ ਇਹਨੇ ਇੱਥੇ ਦਰਖਾਸਤ ਦਿੱਤੀ, ਪਰ ਇਹਦੀ ਕੋਈ ਸੁਣਵਾਈ ਨਹੀਂ ਹੋਈ। ਹੁਣ ਵੀ ਮੈਡਮ ਜਾਂ ਕੋਈ ਐਸਐਚਓ ਸਾਹਿਬ ਹਲ ਬਸ ਇਹੋ ਹੀ ਆਸ਼ਵਾਸਨ ਹੀ ਦਿੰਦੇ ਆ ਵੀ ਅੱਜ ਕਰ ਦਿੰਦੇ, ਕੱਲ੍ਹ ਕਰ ਦਿੰਦੇ, ਪਰ ਕਰਦੇ ਕੁਛ ਨਹੀਂ ਆ। ਹੁਣ ਵੀ ਇਹਨੇ ਕੁੜੀ ਨੇ ਐਸਐਸਪੀ ਸਾਹਿਬ ਨੂੰ ਵੀ ਜਾ ਕੇ ਮਿਲੀ ਸੀ, ਉਹਨਾਂ ਵੀ ਇੱਕ ਦਰਖਾਸਤ ਇਹਨਾਂ ਨੂੰ ਮਾਰੇ ਕੀਤੀ, ਉਹਦੀ ਵੀ ਰਿਪੋਰਟ ਬਣਾ ਕੇ ਕਹਿੰਦੇ ਆ ਡੀਐਸਪੀ ਨੂੰ ਭੇਜਤੀ ਆ। ਸਾਨੂੰ ਨਹੀਂ ਲੱਗਦਾ ਉਹਨਾਂ ਭੇਜੀ ਆ। ਉੱਥੇ ਜਾਈਦਾ, ਉਹ ਕਹਿੰਦੇ ਸਾਡੇ ਕੋਲ ਆਈ ਨਹੀਂ ਆ, ਇਹ ਕਹਿੰਦੇ ਭੇਜਤੀ ਆ। ਸਾਨੂੰ ਨਹੀਂ ਪਤਾ ਵੀ ਉਹ ਰਿਪੋਰਟ ਕਿੱਥੇ ਪਈ ਆ ਜਾਂ ਇਹਨਾਂ ਪਰਚਾ ਕਰਨਾ ਜਾਂ ਨਹੀਂ ਕਰਨਾ। ਸਾਨੂੰ ਜਵਾਬ ਦੇ ਦੇਣ ਤੇ ਅਸੀਂ ਆਪਣਾ ਵੇਖੀਏ। ਅਸੀਂ ਜੇ ਨਹੀਂ ਨਹੀਂ ਇਹਨਾਂ ਕੁਝ ਕੀਤਾ ਤਾਂ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ।
ਪ੍ਰਧਾਨ ਜੀ, ਇਹ ਕਿੰਨੀ ਦੇਰ ਤੋਂ ਮਸਲਾ ਚੱਲ ਰਿਹਾ ਜੀ?
ਇਹ ਮਸਲਾ ਫਰਵਰੀ ਦਾ ਚੱਲਦਾ ਪਿਆ ਜੀ। ਫਰਵਰੀ ਤੋਂ ਕੁੜੀ ਨੇ ਦਰਖਾਸਤ ਦਿੱਤੀ ਆ। ਕੁੜੀ ਨੇ ਮੈਡੀਕਲ ਕਰਾਉਣ ਵਾਸਤੇ ਵੀ ਇਹਨਾਂ ਨੂੰ ਕਿਹਾ ਸੀ, ਪਰ ਇਹਨਾਂ ਕੋਈ ਕੁੜੀ ਦਾ ਮੈਡੀਕਲ ਨਹੀਂ ਕਰਵਾਇਆ। ਸਗੋਂ ਐਸਐਚਓ ਨੇ ਜਾਂ ਮੈਡਮ ਨੇ ਇਹਨੂੰ ਰੋਕਿਆ ਮੈਡੀਕਲ ਕਰਾਉਣ ਤੋਂ, ਲਾਰੇ ਲੱਗ- ਲੱਪੇ ਲਾ ਕੇ ਰੱਖਿਆ ਤੇ ਉਹਨਾਂ ਦਾ ਬਚਾਅ ਕੀਤਾ ਜੀ।
ਪ੍ਰਧਾਨ ਜੀ, ਅੱਜ ਹੁਣ ਮੈਡਮ ਜੀ ਨੇ ਕੀ ਵਿਸ਼ਵਾਸ ਦਿੱਤਾ ਉਹਨਾਂ ਨੇ?
ਮੈਡਮ ਵੱਲੋਂ ਇਹੋ ਆਸ਼ਵਾਸਨ ਹੈ ਵੀ ਜ਼ਿਆਦਾ ਤੇ ਮੈਡਮ ਗੱਲ ਹੀ ਨਹੀਂ ਕਰਦੇ, ਕਹਿੰਦੇ ਵੀ ਰਿਪੋਰਟ ਭੇਜਤੀ ਆ, ਰਿਪੋਰਟ ਭੇਜਤੀ ਆ, ਬਸ ਰਿਪੋਰਟ ਭੇਜੀ ਪਤਾ ਨਹੀਂ ਕਿੱਥੇ ਆ। ਕਹਿੰਦੇ ਡੀਐਸਪੀ ਨੂੰ ਭੇਜਤੀ, ਉੱਥੋਂ ਵੀ ਜਾ ਕੇ ਪੁੱਛੀਦਾ, ਕਹਿੰਦੇ ਸਾਡੇ ਕੋਲ ਰਿਪੋਰਟ ਨਹੀਂ ਆਈ। ਜਾਂ ਐਸਐਚਓ ਸਾਹਿਬ ਨਾਲ ਕੀਤੀ ਆ, ਉਹ ਕਹਿੰਦੇ ਸਾਡੇ ਮੇਰੇ ਕੋਲ ਕੱਲ੍ਹ ਸਾਈਨ ਕਰਵਾ ਕੇ ਇਹਨਾਂ ਰਿਪੋਰਟ ਭੇਜਤੀ ਆ ਪਰਚੇ ਵਾਸਤੇ।
ਪ੍ਰਧਾਨ ਜੀ, ਕੀ ਚਾਹੁੰਦੇ ਪ੍ਰਸ਼ਾਸਨ ਕੋਲ ਤੁਸੀਂ?
ਪ੍ਰਸ਼ਾਸਨ ਕੋਲ ਇਹੋ ਚਾਹੁੰਦੇ ਆ ਵੀ ਉਹਨਾਂ ਤੇ ਪਰਚਾ ਆਵੇ ਜਾਂ ਅ, ਜੋ ਕਿ ਕੱਲ੍ਹ ਨੂੰ ਹੋਰ ਵੀ ਕਿਸੇ ਧੀ ਭੈਣ ਨਾਲ ਧੱਕਾ ਨਾ ਹੋਵੇ ਤੇ ਇਸ ਕੁੜੀ ਨੂੰ ਇਨਸਾਫ ਮਿਲਣਾ ਚਾਹੀਦਾ।